ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੀਐਮ ਭਗਵੰਤ ਮਾਨ ਨੂੰ ਲੈ ਕੇ ਦੋ ਐਸੀਆਂ ਵੱਡੀਆਂ ਖਬਰਾਂ ਸੁਣਨੇ ਨੂੰ ਮਿਲਣਗੀਆਂ, ਜਿਹਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਕੀ ਖਬਰਾਂ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਜਿਹੜੀ ਖਬਰ ਦੇਖਣ ਜਾ ਰਹੇ ਹੋ, ਇਹ ਬਹੁਤ ਹੀ ਵੱਡੀ ਖਬਰ ਹੈ। ਯਾਨੀ ਪੰਜਾਬ ਦੀ ਪੁਲਿਸ ਦਾ ਇੱਕ ਐਸਾ ਨੌਜਵਾਨ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਮੈਂ, ਉਹਦੀ ਐਸੀ ਗੱਲ ਜਿਹੜੀ ਭਗਵੰਤ ਮਾਨ ਨੂੰ ਵੀ ਹੈਰਾਨ ਕਰ ਗਈ ਹੈ। ਕਿਉਂਕਿ ਮੈਂ ਅਕਸਰ ਗੱਲਾਂ ਕਰਦਾ ਰਿਹਾ ਕਿ ਜੇ ਕੋਈ ਲੀਡਰ ਜਾਂ ਕੋਈ ਪੁਲਿਸ ਮੁਲਾਜ਼ਮ ਸਾਹਮਣੇ ਆ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਗੱਲ ਕਰਦਾ ਜਾਂ ਫਿਰ ਕਿਸੇ ਵੀ ਪੱਖ ਦੇ ਵਿੱਚ ਸੱਚ ਬੋਲਦਾ, ਤਾਂ ਸਰਕਾਰ ਦੇ ਕੰਨਾਂ ਤੱਕ ਜਾਂਦੀ ਆ, ਤਾਂ ਫਿਰ ਸਰਕਾਰ ਨੂੰ ਵੀ ਬਹੁਤ ਸਾਰਾ ਝਟਕਾ ਲੱਗਦਾ ਕਿ ਸਾਡੇ ਹੀ ਮੁਲਾਜ਼ਮ ਕੀ ਕਹਿ ਰਹੇ ਨੇ। ਦੋ ਵੱਡੀਆਂ ਖਬਰਾਂ ਤੇ ਤੁਹਾਡੇ ਨਾਲ ਚਰਚਾ ਕਰਾਂਗੇ। ਇੱਕ ਤਾਂ ਜਿਹੜੀ ਚਿੱਟਾ ਵੇਚਣ ਵਾਲੀ ਥਾਰ ਵਾਲੀ ਅਮਨਦੀਪ ਕੌਰ ਬਠਿੰਡੇ ਵਾਲੀ ਫੜੀ ਜਾਂਦੀ ਹੈ, ਬਹੁਤ ਪੁਰਾਣੀ ਹੋ ਚੁੱਕੀ ਹੈ ਗੱਲ, ਪਰ ਉਹਦੇ ਘਰ ਨੂੰ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਕਿਹਾ ਭਗਵੰਤ ਮਾਨ ਨੂੰ ਕਿ ਉਹਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਣੇ ਚਾਹੀਦੇ ਆ, ਪਰ ਉਹਦੇ ਘਰ ਨੂੰ ਅੱਜ ਘੇਰਾ ਕਿਵੇਂ ਪੈਂਦਾ ਬੁਲਡੋਜ਼ਰਾਂ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਇੱਕ ਪੰਜਾਬ ਦੀ ਪੁਲਿਸ ਦਾ ਨੌਜਵਾਨ ਕਿਸਾਨਾਂ ਦੇ ਨਾਲ ਭਿੜ ਗਿਆ ਔਰ ਕਿਹਾ ਕੀ ਹੈ, ਉਹਨਾਂ ਨੇ ਹੱਕ ਦੀ ਗੱਲ ਕੀਤੀ ਹੈ। ਪਹਿਲੀ ਵਾਰ ਇੱਕ ਐਸਾ ਪੁਲਿਸ ਮੁਲਾਜ਼ਮ ਦੇਖਣ ਜਾ ਰਹੇ ਹੋ ਜਿਹੜਾ ਕਹਿੰਦਾ ਆਪਣਾ ਬੰਦਾ ਇੱਕ ਮੁੱਖ ਮੰਤਰੀ ਹੋਣਾ ਚਾਹੀਦਾ, ਸਿੱਧਾ ਮੁੱਖ ਮੰਤਰੀ ਨੂੰ ਚੁਣੌਤੀ ਹੈ। ਯਾਨੀ ਪੰਜਾਬ ਦਾ ਇੱਕ ਐਸਾ ਜਜ਼ਬਾ ਪਹਿਲੀ ਵਾਰ ਪੁਲਿਸ ਦੇ ਵਿੱਚ ਤੁਸੀਂ ਦੇਖਣ ਜਾ ਰਹੇ ਹੋ। ਸੀਐਮ ਮਾਨ ਦੇ ਰਾਜ ਦੇ ਵਿੱਚ ਪਹਿਲੀ ਦਫਾ ਇੱਕ ਐਸਾ ਆਫੀਸਰ ਸਾਹਮਣੇ ਆ ਗਿਆ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਬੋਲ ਕੇ ਕੀ ਕਹਿ ਰਿਹਾ, ਪਹਿਲਾਂ ਤਾਂ ਇਹ ਚੰਗੀ ਤਰ੍ਹਾਂ ਤੁਸੀਂ ਆਪਦੇ ਕੰਨਾਂ ਦੇ ਨਾਲ ਸੁਣੋ, ਉਸ ਤੋਂ ਬਾਅਦ ਜਿਹੜੀ ਖਬਰ ਦੇਖੋਗੇ ਬੁਲਡੋਜ਼ਰ ਕਿਵੇਂ ਚੱਲਦਾ, ਅਮਨਦੀਪ ਦੇ ਘਰ ਨੂੰ ਘੇਰਾ ਕਿਵੇਂ ਪੈਂਦਾ, ਉਹ ਵੀ ਤੁਹਾਨੂੰ ਉਹਦਾ ਇੱਕ ਵੀਡੀਓ ਦਿਖਾਵਾਂਗੇ ਜਿਹੜਾ ਕਿ ਸੀਐਮ ਮਾਨ ਵੱਲੋਂ ਐਕਸ਼ਨ ਹੋ ਗਿਆ ਬਹੁਤ ਵੱਡਾ। ਸੁਣੋ।
1,40,000 ਬੰਦਾ ਬਿਜਲੀ ਬੋਰਡ 'ਚ ਕੰਮ ਕਰਦਾ ਸੀ। ਮਹਿਜ਼ 25 ਤੋਂ 30,000 ਰਹਿ ਗਿਆ, ਉਹ ਵੀ ਦੂਜੇ ਸਟੇਟਾਂ ਦੇ ਵਿੱਚ ਲੱਗੇ ਬੰਦੇ ਆ ਕੇ। ਤੇ ਤੁਸੀਂ ਦੱਸੋ, ਇਹਦੇ ਗ੍ਰਿਡ ਵੱਧ ਗਏ, ਟਰਾਂਸਫਾਰਮਰ ਵੱਧ ਗਏ, ਸਟਰਕਚਰ ਵੱਧ ਗਿਆ, ਮੁਲਾਜ਼ਮ ਕਿਉਂ ਸੁੰਗੜਦੇ ਜਾਂਦੇ ਆ?
ਮੇਰੀ ਗੱਲ, ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਕਰਨੀ ਮੈਂ, ਕੋਈ ਨਾ ਬੋਲਿਓ ਜੀ।
ਉਹਦੇ ਨੁਕਸਾਨ ਕਿਹਦਾ?
ਕੋਈ ਨਾ ਬੋਲਿਓ, ਇਹਦਾ ਬੜਾ ਵਧੀਆ ਤੁਹਾਨੂੰ ਇੱਕ ਹੱਲ ਦੱਸਣ ਲੱਗਾ ਵਾਂ। ਇਹ ਜਿਹੜੀ ਤੂੰ ਗੱਲ ਕੀਤੀ ਆ, ਇਹਦਾ ਫੈਸਲਾ ਸਟੇਟ ਗਵਰਨਮੈਂਟ ਲੈ ਸਕਦੀ ਆ ਨਾ। ਬਾਹਰਲੇ ਸਟੇਟਾਂ ਦਾ ਭਰਤੀ ਨਹੀਂ ਕਰਨਾ, ਅਸੀਂ ਆਪਣੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਵਾ, ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਵਾ। ਜਿੰਨੀਆਂ ਵੀ 200, 1000, 500, ਜਿੰਨੀ ਵੀ ਫੈਸਲੇ ਲੈਣੇ ਆ, ਸੀਐਮ ਨੇ ਲੈਣੇ ਹੁੰਦੇ ਆ ਨਾ। ਤੇ ਸੀਐਮ ਜਿਹੜਾ ਵਾ, ਜੇ ਆਪਣੇ ਕਿਸਾਨਾਂ ਦੀ ਬਹੁ ਗਿਣਤੀ ਆ, ਆਪਣਾ ਇਕੱਠ ਆ, ਅਸੀਂ ਆਪਣਾ ਕਿਉਂ ਨਹੀਂ ਬਣਾ ਲਿਆ? ਆਪਣਾ ਬਣਾਈਏ। ਮੈਂ ਤੁਹਾਨੂੰ ਇੱਕ ਗਰੰਟੀ ਦੇ ਦਿੰਦਾ ਲਿਖ ਕੇ ਚਿੱਟੇ ਕਾਗਜ਼ ਤੇ, ਜਿੰਨਾ ਚਿਰ ਤੱਕ ਤੁਸੀਂ ਆਪਣਾ ਬੰਦਾ ਸੀਐਮ ਨਾ ਬਣਾਇਆ,
ਹੁਣ ਸੁਣ ਲਿਓ ਮੇਰੀ ਗੱਲ।
ਰੋਂਦੇ ਰਹੋ।
ਜਿਨ੍ਹਾਂ ਨੂੰ 92 ਸੀਟਾਂ ਦੇ ਕੇ ਜਿਤਾ ਕੇ ਭੇਜਿਆ ਸੀ, ਉਹ ਬਗਾਨੇ ਕਰਕੇ ਭੇਜਿਆ ਸੀ?
ਇਹ ਆਪਣਾ ਹੀ।
ਨਹੀਂ, ਮੈਨੂੰ ਇਹਦਾ ਜਵਾਬ ਦਿਓ।
ਬਗਾਨੇ। ਜਦੋਂ ਇਲੈਕਸ਼ਨ ਹੋਈ ਸੀ, ਇਲੈਕਸ਼ਨ ਹੋਈ ਸੀ, ਉਦੋਂ ਕਿਸਾਨ ਖਲੋਤੇ।
ਮੇਰੀ ਸੁਣ ਲਓ ਗੱਲ।
ਯਾਨੀ ਕਿਸਾਨਾਂ ਦੇ ਵਿਚਾਲੇ ਤੇ ਪੁਲਿਸ ਦੇ ਵਿਚਾਲੇ ਬਹੁਤ ਤਿੱਖੀ ਬਹਿਸ ਹੋ ਗਈ ਹੈ। ਔਰ ਪੰਜਾਬ ਦਾ ਇੱਕ ਪੁਲਿਸ ਨੌਜਵਾਨ ਆ ਜਿਹੜਾ ਕਹਿੰਦਾ ਹੁਣ ਤਾਂ ਇਹ ਸੀਐਮ ਮਾਨ ਨੂੰ ਵੀ ਚੁੱਭ ਗਿਆ। ਯਾਨੀ ਉਹਨੇ ਕਿਹਾ ਕਿ ਆਪਣਾ ਬੰਦਾ ਕੋਈ ਮੁੱਖ ਮੰਤਰੀ ਨਹੀਂ ਜਿੰਨਾ ਚਿਰ ਬਣਾਉਂਦੇ, ਓਨਾ ਚਿਰ ਤੁਸੀਂ ਸੜਕਾਂ ਤੇ ਰੁਲੋਗੇ ਤੇ ਰੁਲਦੇ ਰਹੋ। ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਪਹਿਲੀ ਵਾਰ ਪੰਜਾਬ ਦੇ ਪੁਲਿਸ ਨੌਜਵਾਨ ਦੀ ਚੁਣੌਤੀ, ਯਾਨੀ ਪੁਲਿਸ ਪ੍ਰਸ਼ਾਸਨ ਦੇ ਵਿੱਚੋਂ ਇੱਕ ਐਸਾ ਜਜ਼ਬਾ ਦੇਖਣ ਨੂੰ ਮਿਲਿਆ ਕਿ ਸਿੱਧਾ ਭਗਵੰਤ ਮਾਨ ਦੇ ਸਾਹਮਣੇ ਇੱਕ ਐਸੀ ਗੱਲ ਧਰ ਦਿੱਤੀ ਹੈ ਕਿ ਪੰਜਾਬ ਦੇ ਲੋਕ ਤੁਹਾਡੇ ਕੋਲੋਂ ਕਿਵੇਂ ਅੱਕੇ ਹੋਏ ਆ। ਯਾਨੀ ਪੰਜਾਬ ਦੀ ਪੁਲਿਸ ਵੀ ਬਹੁਤ ਸਾਰੀ ਗੱਲ ਨੂੰ ਜਾਣਦੀ ਹੈ ਕਿ ਅਕਸਰ ਸਾਨੂੰ ਇਹਨਾਂ ਦੇ ਉੱਤੇ ਹਾਵੀ ਕੀਤਾ ਜਾਂਦਾ, ਕਿਸਾਨਾਂ ਦੇ ਉੱਤੇ, ਜਾਂ ਫਿਰ ਕੋਈ ਵੀ ਧਰਨੇ ਨੂੰ ਲੈ ਕੇ ਗੱਲ ਕਰੀਏ, ਜਿਵੇਂ ਬੰਦੀ ਸਿੰਘ ਹੋ ਗਏ, ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਹੋ ਗਏ, ਬਹੁਤ ਸਾਰੀ ਹੋਰ ਵੀ ਜਨਤਾ ਨੂੰ ਜਿਵੇਂ ਟਾਰਗੇਟ ਕਰਦੀ ਹੈ ਪੁਲਿਸ, ਪਰ ਮਜਬੂਰ ਹੈ। ਯਾਨੀ ਇੱਥੇ ਪੰਜਾਬ ਦੀ ਪੁਲਿਸ ਦਾ ਤਾਂ ਕੋਈ ਕਸੂਰ ਹੈ ਨਹੀਂ, ਇਹ ਤਾਂ ਸਿੱਧ ਹੋ ਚੁੱਕੀ ਹੈ ਗੱਲ। ਪਰ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਚੁਣਿਆ 22 ਦੇ ਵਿੱਚ, ਉਹੀ ਮੁੱਖ ਮੰਤਰੀ ਨੂੰ ਢਹਿ ਢੇਰੀ ਕਰ ਰਹੀ ਹੈ ਪੰਜਾਬ ਦੀ ਪੁਲਿਸ। ਯਾਨੀ ਕਿਵੇਂ ਪੰਜਾਬ ਦੀ ਪੁਲਿਸ ਦੇਖੋ ਧੱਕਾ ਨਹੀਂ ਕਰਨਾ ਚਾਹੁੰਦੀ, ਦਿਲੋਂ ਨਹੀਂ ਕਰਨਾ ਚਾਹੁੰਦੀ, ਪਰ ਕਿਤੇ ਨਾ ਕਿਤੇ ਡਿਊਟੀ ਦੇ ਵਿੱਚ ਬੰਨ੍ਹੇ ਹੋਏ ਬੰਦੇ ਨੂੰ ਤਾਂ ਆਪਦੀ ਡਿਊਟੀ ਬਜਾਉਣੀ ਪੈਂਦੀ ਹੈ। ਔਰ ਹੁਣ ਆ ਜਾਓ ਭਗਵੰਤ ਮਾਨ ਦੇ ਐਕਸ਼ਨ ਤੇ। ਯਾਨੀ ਭਗਵੰਤ ਮਾਨ ਨੂੰ ਸਿੱਧੇ ਤੌਰ ਤੇ ਪਤਾ ਹੈ ਕਿ 2027 ਦੇ ਵਿੱਚ ਮੇਰੀ ਸਰਕਾਰ ਤਾਂ ਨਹੀਂ ਬਣਦੀ। ਯਾਨੀ ਪੰਜਾਬ ਦੇ ਵਿੱਚ ਬੋਲਬਾਲਾ ਤੇਜ਼ ਹੋ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦਾ, ਔਰ ਦੂਜੀਆਂ ਪਾਰਟੀਆਂ ਤਾਂ ਦੇਖੋ ਤੁਹਾਨੂੰ ਵੀ ਪਤਾ ਵੀ ਮਰੀਆਂ ਮੁੱਕਰੀਆਂ ਜੀਆਂ ਨੇ, ਉਹਨਾਂ ਦਾ ਤਾਂ ਜ਼ੋਰ ਨਹੀਂ ਚੱਲਦਾ। ਹੁਣ ਤੀਸਰੀ ਪਾਰਟੀ ਉੱਭਰ ਕੇ ਆਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਜਿਹਦੇ ਤੋਂ ਬੇਹੱਦ ਜ਼ਿਆਦਾ ਖੌਫ ਦੇ ਵਿੱਚ ਆ ਭਾਈ ਅੰਮ੍ਰਿਤਪਾਲ ਸਿੰਘ ਤੋਂ ਸੀਐਮ ਮਾਨ, ਪੰਜਾਬ ਦਾ ਮੁੱਖ ਮੰਤਰੀ। ਤਾਂ ਹੁਣ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਅਮਨਦੀਪ ਕੌਰ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੀ ਬਹੁਤ ਵੱਡੀ ਆਵਾਜ਼ ਰਹੀ ਆ, ਹਲੇ ਤੱਕ ਕਹਿ ਰਹੇ ਨੇ, ਪੰਜਾਬ ਦੇ ਪੱਤਰਕਾਰ ਕਹਿ ਰਹੇ ਨੇ ਕਿ ਭਾਈ ਤੁਸੀਂ ਆਪਣੀ ਜਿਹੜੀ ਇਹ ਕਾਂਸਟੇਬਲ ਹੈ ਇਹਦੇ ਉੱਤੇ ਐਕਸ਼ਨ ਕਿਉਂ ਨਹੀਂ ਲੈਂਦੇ? ਬਹੁਤ ਵੱਡੇ ਵੱਡੇ ਹੋਰ ਸਮਗਲਰ ਫੜੇ ਗਏ ਨੇ ਜਿਹੜੇ ਬਹੁਤ ਵੱਡੇ ਘਰਾਣਿਆਂ ਦੇ ਵਿੱਚੋਂ, ਹੋ ਸਕਦਾ ਇਹਨਾਂ ਦੇ ਨਾਲ ਕੋਈ ਲਿੰਕ ਵੀ ਹੁੰਦੇ ਹੋਣ, ਯਾਨੀ ਕੋਈ ਰਿਸ਼ਤੇਦਾਰ ਹੁੰਦਾ ਜਾਂ ਕੋਈ ਹੋਰ ਹੁੰਦਾ, ਤਾਂ ਫਿਰ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਹੁੰਦਾ। ਪੰਜਾਬ ਦੀ ਜਨਤਾ ਇੱਥੇ ਹੀ ਨਾਰਾਜ਼ ਹੋ ਜਾਂਦੀ ਹੈ ਤੇ ਪੂਰੀ ਗੱਲ ਸਿੱਧ ਹੋ ਜਾਂਦੀ ਵੀ ਮੁੱਖ ਮੰਤਰੀ ਸਾਹਿਬ ਜਾਣਬੁੱਝ ਕੇ ਐਕਸ਼ਨ ਨਹੀਂ ਕਰ ਰਹੇ। ਪਰ ਪੰਜਾਬ ਦੇ ਮੁੱਖ ਮੰਤਰੀ ਦੇ ਕੋਲ ਸਿਰਫ ਇੱਕੋ ਹੀ ਆਪਸ਼ਨ ਬਚ ਜਾਂਦਾ ਕਿ ਮੈਂ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ, ਇਹ ਤਾਂ ਬਹੁਤ ਸਾਰੇ ਲੋਕਾਂ ਦੇ ਕੌਲੇ ਕੱਪੇ ਅਸੀਂ ਢਾਹ ਚੁੱਕੇ ਹਾਂ ਜਿਨ੍ਹਾਂ ਦੇ ਉੱਤੇ ਯਾਨੀ ਸਾਡਾ ਜ਼ੋਰ ਚੱਲ ਰਿਹਾ ਸੀ, ਪਰ ਜਿਹੜੇ ਸਾਡੇ ਮੁਲਾਜ਼ਮ ਨੇ, ਜਿਹੜੇ ਬਰਾਬਰ ਦੇ ਯਾਨੀ ਇੱਕ ਮਹਿਕਮੇ ਦੇ ਵਿੱਚ ਨੇ, ਉਹਨਾਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਹੋ ਰਿਹਾ? ਪੰਜਾਬ ਦੇ ਲੋਕਾਂ ਦੀ ਨਾਰਾਜ਼ਗੀ ਸੀ। ਇਹਨਾਂ ਹੀ ਗੱਲਾਂ ਨੂੰ ਵੇਖਦੇ ਹੋਇਆਂ ਭਗਵੰਤ ਮਾਨ ਸਰਕਾਰ ਯਾਨੀ ਖੁਦ ਮੁੱਖ ਮੰਤਰੀ ਐਕਸ਼ਨ ਕਿਵੇਂ ਲੈ ਲੈਂਦੇ ਆ, ਜਿਹੜੀ ਕਿ ਅਮਨਦੀਪ ਕੌਰ ਬਠਿੰਡੇ ਵਾਲੀ, ਯਾਨੀ ਬਠਿੰਡੇ ਵਾਲੀ ਅਮਨਦੀਪ ਕੌਰ ਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਇਹਨਾਂ ਦਾ ਪਹਿਲੇ ਤਾਂ ਬੁਲਡੋਜ਼ਰ ਚਲਾ ਕੇ ਘਰ ਢਾਹਿਆ ਜਾਵੇ, ਜਿਹੜਾ ਬਹੁਤ ਹੀ ਵੱਡੀ ਆਲੀਸ਼ਾਨ ਇੱਕ ਕੋਠੀ ਹੈ ਬਠਿੰਡੇ ਦੇ ਵਿੱਚ, ਇੱਕ ਇਹੋ ਜਿਹੀ ਮਾਰਕੀਟ ਆ ਉੱਥੇ ਜਿੱਥੇ ਕਿ ਬਹੁਤ ਸਾਰੇ ਰਈਸ ਲੋਕ ਹੀ ਰਹਿ ਸਕਦੇ ਆ, ਨਾ ਕਿ ਕੋਈ ਮਾੜਾ ਮੋਟਾ ਬੰਦਾ ਨਹੀਂ ਰਹਿ ਸਕਦਾ। ਯਾਨੀ 2 ਕਰੋੜ ਤੋਂ ਜ਼ਿਆਦਾ ਰੁਪਈਆਂ ਦੀ ਉਹ ਕੋਠੀ ਦੱਸੀ ਜਾਂਦੀ ਹੈ।
ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਕਈ ਹੋਰ ਵੀ ਇਹਦੇ ਪਲਾਟ ਵਗੈਰਾ ਜਾਂ ਫਿਰ ਕੋਠੀਆਂ, ਮਹਿਲ ਮਨਾਰੇ ਦੱਸੇ ਵੀ ਗਏ ਨੇ। ਫਿਰ ਬਹੁਤ ਸਾਰੀਆਂ ਗੱਡੀਆਂ ਵਗੈਰਾ, ਉਹ ਤੁਸੀਂ ਆਲਰੇਡੀ ਸੁਣ ਚੁੱਕੇ ਹੋ ਮੀਡੀਆ ਦੇ ਵਿੱਚ, ਬਹੁਤ ਪੈਸਾ ਬਣਾਇਆ, ਯਾਨੀ 20 ਕਰੋੜ ਦੇ ਆਸ-ਪਾਸ ਉਹਨੇ ਬਣਾ ਚੁੱਕੀ ਹੈ। ਤਾਂ ਹੁਣ ਇੱਥੇ ਆ ਜਾਓ ਵੀ ਭਗਵੰਤ ਮਾਨ ਨੇ ਜਿਹੜਾ ਐਕਸ਼ਨ ਕੀਤਾ ਹੈ, ਸੁਣਨਾ ਚਾਹੋਗੇ? ਪੰਜਾਬ ਦੇ ਜਿੰਨੇ ਵਾਸੀ ਹੈ, ਗੌਰ ਨਾਲ ਸੁਣਿਓ ਵੀ ਐਕਸ਼ਨ ਕੀ ਹੋ ਚੁੱਕਿਆ। ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਐਕਸ਼ਨ ਸੱਚਮੁੱਚ ਭਗਵੰਤ ਮਾਨ ਨੇ ਕਰ ਦਿੱਤਾ ਹੈ। ਕਿਹੜਾ ਕਰ ਦਿੱਤਾ ਹੈ, ਇਹ ਵੀ ਸੁਣਨ ਦੀ ਲੋੜ ਆ ਸਾਡੇ ਵਾਲੇ ਪੰਜਾਬੀਆਂ ਨੂੰ, ਕਿਉਂਕਿ ਪੰਜਾਬ ਵਾਲਿਓ, ਅਕਸਰ ਤੁਸੀਂ ਜਾਣਦੇ ਹੋ, ਭਗਵੰਤ ਮਾਨ ਨੇ ਅੱਜ ਤੱਕ ਕੋਈ ਵੀ ਸਹੀ ਕੰਮ ਸਹੀ ਮਾਇਨਿਆਂ ਦੇ ਵਿੱਚ ਮੁੱਦਿਆਂ ਦੇ ਤੌਰ ਤੇ ਨਹੀਂ ਕੀਤਾ। ਇਹਦੇ ਗਵਾਹ ਤੁਸੀਂ ਵੀ ਹੋ, ਆਪਾਂ ਸਾਰੇ ਹੀ ਆ। ਖੁਦ ਮੁੱਖ ਮੰਤਰੀ ਨੂੰ ਵੀ ਪਤਾ ਵੀ ਮੈਂ ਨਾਕਾਮ ਰਿਹਾ। ਸਾਡੀ ਸਰਕਾਰ ਦੇ ਨੁਮਾਇੰਦੇ ਜਿਹੜੇ 92 ਐਮਐਲਏ ਜਿਤਾ ਕੇ, ਉਹ ਹੁਣ ਤਾਂ 94 ਹੋ ਗਏ ਨੇ, ਉਹਨਾਂ ਨੇ ਕਿਸੇ ਨੇ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ ਪੰਜਾਬ ਦੇ ਮੁੱਦਿਆਂ ਪ੍ਰਤੀ ਜਾਂ ਪੰਜਾਬ ਦੇ ਹੱਕਾਂ ਦੇ ਪ੍ਰਤੀ। ਤਾਂ ਹੁਣ ਤੁਸੀਂ ਵੇਖੋ ਵੀ ਪੰਜਾਬ ਦੀ ਜਿਹੜੀ ਕਾਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ, ਭਲਾ ਉਹਦੇ ਉੱਤੇ ਐਕਸ਼ਨ ਕਿਉਂ ਲੈਣਗੇ? ਯਾਨੀ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਨੂੰ ਪੂਰੀ ਤਰ੍ਹਾਂ ਸਿੱਧ ਕਰ ਦਿੱਤਾ ਹੈ ਕਿ ਸਾਡਾ ਚਾਹੇ ਲੀਡਰ ਹੋਵੇ, ਚਾਹੇ ਹੋਵੇ ਮੁਲਾਜ਼ਮ। ਯਾਨੀ ਤੁਸੀਂ ਇਹ ਵੇਖੋ, ਇੱਕ ਪਾਸੇ ਮੁੱਖ ਮੰਤਰੀ ਸਾਹਿਬ ਬਿਆਨ ਦੇ ਦਿੰਦੇ ਆ ਬੜੀ ਬੇਬਾਕੀ ਦੇ ਨਾਲ, ਯਾਨੀ ਸਾਡਾ ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ ਸਾਡਾ ਲੀਡਰ ਹੈ, ਅਸੀਂ ਉਹਨਾਂ ਦੇ ਵਿਰੁੱਧ, ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚਲਾਇਆ, ਅਸੀਂ ਇਹਨਾਂ ਨੂੰ ਵੀ ਇਹਨਾਂ ਦੇ ਵਿੱਚ ਹੀ ਰੱਖਾਂਗੇ। ਜੇਕਰ ਕੋਈ ਫੜਿਆ ਜਾਂਦਾ ਤਾਂ ਫਿਰ ਬਹੁਤ ਸਾਰੇ ਫੜੇ ਜਾਂਦੇ ਆ, ਬਹੁਤ ਸਾਰਿਆਂ ਦੇ ਉੱਤੇ ਹੋਰ ਵੀ ਕੇਸ ਦਰਜ ਹੋਣ ਦੀਆਂ, ਧਾਰਾਵਾਂ ਲੱਗਣ ਦੀਆਂ ਥਾਵਾਂ ਬਣ ਜਾਂਦੀਆਂ ਨੇ, ਪ੍ਰਕਿਰਿਆ ਬਣ ਜਾਂਦੀ ਹੈ। ਜਿਵੇਂ ਕਿ ਇੱਕ ਸਰਪੰਚ ਨੇ ਇੱਕ ਪੁਲਿਸ ਮੁਲਾਜ਼ਮ ਮਾਰ ਦਿੱਤਾ ਹੈ, ਤਾਂ ਉਸ ਬੰਦੇ ਦੇ ਉੱਤੇ ਹਲੇ ਤੱਕ ਮੈਨੂੰ ਨਹੀਂ ਲੱਗਦਾ ਵੀ ਐਕਸ਼ਨ ਹੋਇਆ ਹੋਊਗਾ ਉਸ ਪੱਧਰ ਤੇ, ਜਿਸ ਪੱਧਰ ਤੇ ਲੈਣਾ ਚਾਹੀਦਾ। ਗੌਰਵ ਯਾਦਵ ਡੀਜੀਪੀ ਪੰਜਾਬ ਦੇ, ਉਹਨਾਂ ਨੇ ਵੀ ਉਹਨਾਂ ਦੇ ਪਰਿਵਾਰ ਦੇ ਨਾਲ ਇੱਕ ਦੁਖਦਾਈ ਸਹਿਮਤੀ ਜਿਹੜੀ ਕਿ ਜਤਾਈ ਹੈ, ਕਿਉਂਕਿ ਦੁੱਖ ਬਹੁਤ ਸਾਰਾ ਹੁੰਦਾ ਜਦੋਂ ਕਿਸੇ ਦਾ ਜੀਅ ਚਲ ਜਾਂਦਾ। ਪਰ ਸਾਡੇ ਪੰਜਾਬ ਦੀ ਪੁਲਿਸ ਤਾਂ ਬਹੁਤ ਸਹੀ ਹੈ, ਇਹ ਤਾਂ ਇਹਨਾਂ ਦੇ ਬੇੜੀਆਂ ਦੇ ਵਿੱਚ ਬੰਨ੍ਹੀ ਹੋਈ ਹੈ। ਤਾਂ ਕਿਤੇ ਨਾ ਕਿਤੇ ਜਜ਼ਬਾ ਫੇਰ ਵੀ ਕਾਇਮ ਰਹਿੰਦਾ, ਜਿਹੜਾ ਕਿ ਅੱਜ ਨੌਜਵਾਨ ਨੇ ਕਿਸਾਨਾਂ ਨੂੰ ਕਿਹਾ ਕਿ ਭਾਈ ਜਦੋਂ ਤੱਕ ਆਪਣਾ ਮੁੱਖ ਮੰਤਰੀ ਨਹੀਂ ਬਣਾਉਂਦੇ, ਓਨਾ ਚਿਰ ਗਾਰੰਟੀ ਲਿਖ ਕੇ ਦਿੰਦਾ ਤੁਸੀਂ ਸੜਕਾਂ ਤੇ ਹੀ ਰੁਲੋਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੀਐਮ ਭਗਵੰਤ ਮਾਨ ਦੇ ਬਾਰੇ ਉਹਨਾਂ ਦਾ ਆਪਣਾ ਕੋਈ ਵੀ ਲੀਡਰ ਜਾਂ ਉਹਨਾਂ ਦੇ ਮਹਿਕਮੇ ਦਾ ਬੰਦਾ ਜਿਹੜਾ ਵੈ, ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਤੇ ਉਹ ਸੀਐਮ ਭਗਵੰਤ ਮਾਨ ਤੱਕ ਜ਼ਰੂਰ ਪਹੁੰਚਦੀ ਹੈਗੀ ਹੈ। ਜਿਸ ਤਰ੍ਹਾਂ ਕਿ ਹੁਣ ਪੁਲਿਸ ਵਾਲੇ ਨੇ ਕਿਸਾਨਾਂ ਨੂੰ ਕਿਹਾ ਹੈ ਕਿ ਤੁਹਾਡੀ ਉਦੋਂ ਤੱਕ ਸੁਣਵਾਈ ਨਹੀਂ ਹੋਣੀ, ਤੁਸੀਂ ਸੜਕਾਂ ਤੇ ਰੁਲਦੇ ਰਹਿਣਾ ਹੈ ਜਿੰਨਾ ਚਿਰ ਤੁਹਾਡਾ ਕੋਈ ਆਪਣਾ ਸੀਐਮ ਨਾ ਹੋਇਆ। ਤੇ ਤੁਸੀਂ ਅਗਰ ਆਪਣੀ ਖੁਸ਼ਹਾਲੀ ਚਾਹੁੰਦੇ ਜੇ, ਆਪਣੀ ਹਾਲਾਤ ਬਿਹਤਰ ਕਰਨਾ ਚਾਹੁੰਦੇ ਜੇ, ਆਪਣੀ ਹਾਲਤ ਦਰੁਸਤ ਕਰਨਾ ਚਾਹੁੰਦੇ ਜੇ, ਤੇ ਫਿਰ ਤੁਸੀਂ ਆਪਣਾ ਕੋਈ ਬੰਦਾ ਜਿਹੜਾ ਵਾ ਉਹ ਸੀਐਮ ਬਣਾਵੋ। ਔਰ ਦੂਸਰਾ, ਅਮਨਦੀਪ ਕੌਰ ਨੂੰ ਲੈ ਕੇ ਖਬਰ ਸੀਗੀ ਕਿ ਪੂਰਾ ਪੰਜਾਬ ਜਿਸ ਚੀਜ਼ ਦੀ ਮੰਗ ਕਰਨ ਡਿਆ ਹੈ, ਸੀਐਮ ਭਗਵੰਤ ਮਾਨ ਨੇ ਉਸ ਮਾਮਲੇ 'ਚ ਜ਼ਰਾ ਵੀ ਐਕਸ਼ਨ ਨਹੀਂ ਲਿਆ। ਪਹਿਲੇ ਤੇ ਜਲਦਬਾਜ਼ੀ 'ਚ ਬਿਆਨ ਦੇ ਦਿੱਤਾ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਜਿਹੜਾ ਐਕਸ਼ਨ ਕਰਨ ਡਏ ਹੈਗੇ ਆਂ, ਉਹਦੇ ਵਿੱਚ ਅਗਰ ਕੋਈ ਸੰਤਰੀ ਹੋਏਗਾ, ਮੰਤਰੀ ਹੋਏਗਾ, ਕੋਈ ਪੁਲਿਸ ਵਾਲਾ ਵੀ ਹੋਏਗਾ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ, ਹਰ ਇੱਕ ਤੇ ਕਾਰਵਾਈ ਕੀਤੀ ਜਾਏਗੀ, ਪੀਲਾ ਪੰਜਾ ਉਹਨਾਂ ਦੇ ਘਰਾਂ ਤੇ ਚੱਲੇਗਾ। ਪਰ ਜਦੋਂ ਆਪਣੀ ਹੀ ਲੇਡੀ ਪੁਲਿਸ ਕਾਂਸਟੇਬਲ ਅਮਨਦੀਪ ਕੌਰ ਦੀ ਗੱਲ ਸ਼ੁਰੂ ਹੋਈ, ਜਿਹੜੀ ਕਿ ਹੁਣ ਬਹੁਤ ਪੁਰਾਣੀ ਹੋ ਗਈ ਹੈ, ਤੇ ਸੀਐਮ ਭਗਵੰਤ ਮਾਨ ਨੇ ਉਸ ਚੀਜ਼ ਨੂੰ ਨਜ਼ਰਅੰਦਾਜ਼ ਕੀਤਾ। ਹਜੇ ਤੱਕ ਇਸ ਮਾਮਲੇ ਦੇ ਉੱਤੇ ਕੋਈ ਵੀ ਐਸਾ ਵੱਡਾ ਐਕਸ਼ਨ ਨਹੀਂ ਲਿਆ ਗਿਆ ਜਿਸ ਤੋਂ ਆਵਾਮ ਦਾ ਗੁੱਸਾ ਠੰਡਾ ਹੋ ਸਕੇ। ਵੀਰੋ, ਤੁਹਾਡਾ ਕੀ ਕਹਿਣਾ ਹੈਗਾ ਵੈ ਕਿ ਕੀ ਅਗਲੇ ਦਿਨਾਂ 'ਚ ਕੋਈ ਹਾਲਾਤ ਤੁਹਾਨੂੰ ਇਹੋ ਜਿਹੇ ਨਜ਼ਰ ਆਉਂਦੇ ਆ ਜਿਹਦੇ ਵਿੱਚ ਅਮਨਦੀਪ ਕੌਰ ਦੇ ਉੱਤੇ ਐਕਸ਼ਨ ਲਿਆ ਜਾਏਗਾ ਜਾਂ ਨਹੀਂ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।